ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 11 ਤਰੀਕ, ਦੂਜਾ ਮਹੀਨਾ 2026 ਔਰ ਇਸ ਵਕਤ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਖੜ੍ਹਿਆ। ਇਸ ਤੋਂ ਪਹਿਲਾਂ ਅਸੀਂ ਜਿਸ ਮੁੱਦੇ ਤੇ ਗੱਲ ਕਰਨੀ, ਉਹ ਦੱਸ ਦਈਏ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਕੰਪਨੀ ਬਾਗ ਆ, ਜਿੱਥੇ ਪੁਰਾਤਨ ਰੁੱਖ ਨੇ, ਉਹ ਇੱਕ ਬੰਨੇ ਸੁੱਕਦੇ ਜਾ ਰਹੇ, ਉਹਨਾਂ ਨੂੰ ਬਚਾਉਣ ਦੇ ਲਈ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਸਾਹਿਬ ਨਾਲ, ਜ਼ਿਲ੍ਹਾ ਪ੍ਰਸ਼ਾਸਨ ਨਾਲ, ਖੇਤੀਬਾੜੀ ਵਾਲਿਆਂ ਨਾਲ, ਇਹ ਸਾਰਿਆਂ ਨਾਲ ਮੁਲਾਕਾਤ ਕਰਕੇ, ਕਾਰਪੋਰੇਸ਼ਨ ਨਾਲ, ਅਸੀਂ ਚਾਹੁੰਦੇ ਕਿ ਇਹ ਸਾਰਾ ਜਿਹੜਾ ਪੁਰਾਤਨ ਰੁੱਖਾਂ ਨੂੰ ਬਚਾਇਆ ਜਾਵੇ। ਹੁਣ ਇਹ ਸਾਰੇ ਇੰਨੇ ਸੋਹਣਾ ਐਨਵਾਇਰਮੈਂਟ ਆ, ਵੇਖੋ, ਇਹ ਕਿੰਨੇ ਪੁਰਾਣੇ ਔਰ ਵਧੀਆ ਰੁੱਖ ਨੇ ਔਰ ਦੇਖ ਕੇ ਮਨ ਖੁਸ਼ ਹੋ ਜਾਂਦਾ। ਵੇਖੋ, ਆਹ ਬੋਹੜ ਕਿੱਥੇ ਮਿਲਣੇ ਸਾਨੂੰ? ਇਹ ਪੁਰਾਤਨ ਰੁੱਖਾਂ ਨੂੰ ਸਾਂਭਿਆ ਵਾ ਯੂਨੀਵਰਸਿਟੀ ਨੇ, ਤੇ ਜੇਕਰ ਅਸੀਂ ਵੀ ਉਹਨਾਂ ਰੁੱਖਾਂ ਨੂੰ ਇਹਨਾਂ ਕੋਲ ਰਾਏ ਲੈ ਕੇ ਸਾਂਭ ਲਾਂਗੇ ਤੇ ਸਾਰਾ ਸ਼ਹਿਰ ਉੱਥੇ ਜਾ ਕੇ ਸੈਰ ਕਰਦਾ ਵਾ ਔਰ ਬੜੀ ਖੁਸ਼ੀ ਹੋਊਗੀ। ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜਿੰਨੇ ਜਿੰਨੇ ਜੋਗੇ ਹੈਗੇ ਆ, ਆਪੋ ਆਪਣਾ ਯੋਗਦਾਨ ਪਾ ਕੇ ਇਹਨਾਂ ਰੁੱਖਾਂ ਨੂੰ ਬਚਾਈਏ। ਬਹੁਤ ਬਹੁਤ ਧੰਨਵਾਦ।